ਸਮੂਹ 3704 ਅਧਿਆਪਕ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਆਪਣਾ ਜਿਹੜਾ ਲਗਾਤਾਰ ਤੀਜੇ ਦਿਨ 'ਚ ਧਰਨਾ ਚੱਲ ਰਿਹਾ। ਜਿਹੜੀ ਸਮੱਸਿਆ ਆਪਾਂ ਨੂੰ ਦੋ ਤਿੰਨ ਜ਼ਿਲ੍ਹਿਆਂ 'ਚ ਕੁਝ ਡੀਡੀਓ ਵੱਲੋਂ ਆਈ ਸੀ, ਕੁਝ ਡੀਓਜ਼ ਵੱਲੋਂ ਆਈ ਸੀਗੀ, ਉਹ ਸਮੱਸਿਆ ਜਿਹੜੀ ਆ ਉਹਦਾ ਹੱਲ ਕਰਾਉਣ ਵਾਸਤੇ ਆਪਾਂ ਇੱਥੇ ਬੈਠੇ ਆ। ਬਾਕੀ ਸਾਰੇ ਪੰਜਾਬ 'ਚ ਲਗਭਗ ਜਿਹੜੀ ਆ 20 ਦੇ ਲਗਭਗ ਜ਼ਿਲ੍ਹਿਆਂ 'ਚ ਆਪਣੀ ਤਨਖਾਹ ਜਿਵੇਂ ਕੋਰਟ 'ਚ ਡਿਪਾਰਟਮੈਂਟ ਨੇ ਪੇ ਫਿਕਸੇਸ਼ਨ ਜਮ੍ਹਾਂ ਕਰਾਈਆਂ ਸੀ, ਉਹਦੇ ਅਨੁਸਾਰ ਆ ਚੁੱਕੀ ਆ 46,800 ਪਲੱਸ ਭੱਤਿਆਂ ਨਾਲ। ਪਰ ਉਹਨਾਂ ਡੀਡੀਓਜ਼ ਨੇ ਜੋ ਗਲਤ ਪੇ ਫਿਕਸੇਸ਼ਨਾਂ ਕਰਤੀਆਂ, ਉਹਦੇ ਵਿਰੋਧ ਵਜੋਂ ਅਸੀਂ ਇੱਥੇ ਬੈਠੇ ਆ। ਅੱਜ ਸਾਡੀ ਜਿਹੜੀ ਆ ਉਹ ਸੈਕਟਰੀ ਮੈਡਮ ਨਾਲ ਮੀਟਿੰਗ ਆ। ਅਸੀਂ ਇਹੀ ਮੰਗ ਰੱਖਣੀ ਆ ਉੱਥੇ ਕਿ ਜਿਨ੍ਹਾਂ ਨੇ ਗਲਤ ਪੇ ਫਿਕਸੇਸ਼ਨ ਕੀਤੀਆਂ, ਜਿਨ੍ਹਾਂ ਨੇ ਮਾਣਯੋਗ ਕੋਰਟ ਤੇ ਵਿਭਾਗ ਵੱਲੋਂ ਕਰਾਏ ਗਏ ਪੇ ਫਿਕਸੇਸ਼ਨ ਦੇ ਆਰਡਰਾਂ ਨੂੰ ਨਹੀਂ ਮੰਨਿਆ, ਉਹਨਾਂ ਡੀਡੀਓ, ਉਹਨਾਂ ਡੀਓ ਦੀ ਵੀ ਜਵਾਬ ਤਲਬੀ ਕੀਤੀ ਜਾਵੇ, ਉਹਨਾਂ ਨੂੰ ਇੱਥੇ ਜਾ ਕੇ ਕਾਰਨ ਪੁੱਛਿਆ ਜਾਵੇ, ਤੁਸੀਂ ਕੋਰਟ ਦੇ ਹੁਕਮ ਵੀ ਨਹੀਂ ਮੰਨ ਰਹੇ ਤੇ ਵਿਭਾਗ ਦੇ ਹੁਕਮ ਵੀ ਨਹੀਂ ਮੰਨ ਰਹੇ। ਤਾਂ ਉਹਨਾਂ ਜ਼ਿਲ੍ਹੇ 'ਚ ਤਨਖਾਹ ਪ੍ਰੋਪਰ ਫਿਕਸ ਕਰਵਾ ਕੇ ਪਾਈ ਜਾਵੇ। ਓਨਾ ਚਿਰ ਸਾਡਾ ਧਰਨਾ ਜਿਹੜਾ ਉਹ ਨਿਰੰਤਰ ਚੱਲੂਗਾ। ਉਹ ਡੀਡੀਓ ਤੇ ਡੀਓ ਤੋਂ ਜਿਹੜੀ ਆ ਜਵਾਬ ਤਲਬੀ ਉਹਨਾਂ ਦੀ ਕੀਤੀ ਜਾਣੀ ਜ਼ਰੂਰੀ ਆ। ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਇਹ ਧਰਨਾ ਓਨਾ ਚਿਰ ਖਤਮ ਨਹੀਂ ਹੋਣਾ ਜਿੰਨਾ ਚਿਰ ਉਹਨਾਂ ਜ਼ਿਲ੍ਹਿਆਂ 'ਚ ਉਹ ਤਨਖਾਹ ਜਿਹੜੀ ਆ ਪ੍ਰੋਪਰ ਫਿਕਸ ਹੋ ਕੇ ਨਹੀਂ ਪੈਂਦੀ ਤੇ ਉਹਨਾਂ ਡੀਡੀਓਜ਼ ਤੇ ਡੀਓਜ਼ ਦੀ ਜਿਹੜੀ ਆ ਉਹ ਜਵਾਬ ਤਲਬੀ ਨਹੀਂ ਹੁੰਦੀ। ਇਹ ਗੱਲ ਅਸੀਂ ਠੋਸ ਤਰੀਕੇ ਨਾਲ ਅੱਜ ਸ਼ਾਮ ਦੀ ਮੀਟਿੰਗ 'ਚ ਮੈਡਮ ਸੈਕਟਰੀ ਕੋਲੇ ਰੱਖਾਂਗੇ, ਤਾਂ ਜੋ ਜਿਹੜੇ ਸਾਡੇ ਸਾਥੀ ਆ, ਜੋ ਅਸੀਂ 5 ਸਾਲ ਤੋਂ ਲਗਾਤਾਰ ਸੰਘਰਸ਼ ਕਰਕੇ ਲੈ ਰਹੇ ਆ, ਮੰਗ ਰਹੇ ਆ ਆਪਦੇ ਹੱਕ, ਉਹ ਬਹੁਤ ਸਾਰੇ ਸਾਥੀਆਂ ਨੂੰ ਤਨਖਾਹ ਮਿਲ ਚੁੱਕੀ ਆ, ਪਰ ਜਿਹੜੇ ਡੀਡੀਓਜ਼ ਨੇ ਜਾਂ ਡੀਓਜ਼ ਨੇ, ਉਹਨਾਂ ਦਾ ਸਾਡੇ ਸਾਥੀਆਂ ਦੀ ਗਲਤ ਫਿਕਸੇਸ਼ਨ ਕੀਤੀ ਆ। ਜਿੰਨਾ ਚਿਰ ਉਹ ਤਨਖਾਹ ਸਹੀ ਕਰਕੇ ਨਹੀਂ ਪਾਉਂਦੇ, ਉਹ ਧਰਨੇ ਵਾਸਤੇ ਉਹ ਹੀ ਜ਼ਿੰਮੇਵਾਰ ਆ। ਉਹਨਾਂ ਦੀ ਵਜ੍ਹਾ ਨਾਲ ਹੀ ਸਾਨੂੰ ਇਹ ਧਰਨਾ ਲਾਉਣਾ ਪੈ ਰਿਹਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਅਧਿਆਪਕ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਅਧਿਆਪਕ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਧੰਨਵਾਦ ਸਾਥੀਓ।